ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ? ਆਸ ਕਰਦੇ ਆ ਵਧੀਆ ਹੋਵੋਗੇ। ਇੱਕ ਮਿੰਟ, ਥੋੜੀ ਜਿਹੀ ਸਬਜ਼ੀ ਲਾ ਕੇ। ਹੋਰ ਸੁਣਾਓ? ਗੁੱਡ ਮਾਰਨਿੰਗ ਸਾਰਿਆਂ ਨੂੰ, ਸਾਰੇ ਮੇਰੇ ਵੀਰ। ਪਹਿਲਾਂ ਤਾਂ ਖਾਓ ਸਬਜ਼ੀ ਘਰ ਦੀ, ਸਬਜ਼ੀ ਘਰ ਦੀ, ਦੀਵਾਲੀ ਅੰਮ੍ਰਿਤਸਰ ਦੀ। ਅੱਛਾ ਵੀ ਮੇਰੇ ਉਹ ਵੀ ਕੰਮ ਤੇ ਇੱਕ ਭੈਣ ਦੀ ਲੋੜ ਆ, ਕੁੜੀ ਦੀ ਲੋੜ ਆ ਕੰਮ ਤੇ, ਹਨਾ। ਨੰਬਰ ਸਕਰੀਨ ਤੇ ਚੱਲ ਰਿਹਾ। ਹੋਟਲ ਦਾ ਕੰਮ ਆ, 1100 1000 1100 ਸਟਾਰਟਿੰਗ ਤਨਖਾਹ ਮਿਲੂਗੀ। ਤੇ ਜਿਹੜੀ ਭੈਣ ਕੰਮ ਕਰਨਾ ਚਾਹੁੰਦੀ ਆ, ਬੋਲੀ ਆਉਂਦੀ ਹੋਵੇ ਥੋੜੀ ਬਹੁਤ ਤੇ ਪੇਪਰ ਹੋਣ, ਕਿਸੇ ਵੀ ਤਰ੍ਹਾਂ ਦੇ ਪੇਪਰ ਹੋਣ। ਤੇ ਕੰਮ ਹੈਗਾ ਲੇਚੇ ਜ਼ਿਲ੍ਹੇ ਦੇ ਵਿੱਚ, ਉਤਰਾਂਤੋ ਸ਼ਹਿਰ ਆ। ਹੋਟਲ ਦਾ ਕੰਮ ਆ, ਬਹੁਤ ਵਧੀਆ ਕੰਮ ਆ। ਇੱਕ ਭੈਣ ਹੋਰ ਉੱਥੇ ਕੰਮ ਕਰਦੀ ਆ ਤੇ ਇੱਕ ਭੈਣ ਦੀ ਹੋਰ ਲੋੜ ਆ। ਨੰਬਰ ਸਕਰੀਨ ਤੇ ਚੱਲ ਰਿਹਾ ਤੇ ਤੁਸੀਂ ਕੰਟੈਕਟ ਕਰ ਸਕਦੇ ਆ, ਜਿਹੜੀ ਕੋਈ ਮੇਰੀ ਭੈਣ ਕੰਮ ਕਰਨ ਦੀ ਚਾਹਵਾਨ ਆ। ਬਸ ਸ਼ਰਤ ਆ ਥੋੜੀ ਜਿਹੀ ਬੋਲੀ ਆਉਂਦੀ ਹੋਵੇ ਤੇ ਪੇਪਰ ਹੋਣ, ਕਿਸੇ ਵੀ ਟਾਈਪ ਦੇ ਭਲਾ ਪੇਪਰ ਹੋਣ। ਤੇ ਖਾਓ ਤਰ੍ਹਾਂ ਤੇ ਕਰੋ ਮੌਜਾਂ। ਸਤਿ ਸ੍ਰੀ ਅਕਾਲ।